ਉਹਦੇ ਵਿੱਚ ਮੁੱਖ ਦੋਸ਼ੀ ਹੀ ਬਾਦਲ ਨੂੰ ਬਣਾਇਆ ਗਿਆ। ਪਰ ਕਿਤੇ ਵੀ ਜਿਹੜਾ ਕਾਂਗਰਸ ਸਰਕਾਰ ਵੇਲੇ ਚਾਰ ਚਲਾਨ ਪੇਸ਼ ਹੋਏ ਨੇ ਜੋ ਸਿੱਟ ਦੇ, ਇੱਕ ਥਾਂ ਦੇ ਉੱਪਰ ਵੀ ਬਾਦਲ ਨੂੰ, ਅੱਜ ਆਪਾਂ ਜਿੰਨੀ ਮਰਜ਼ੀ ਰਾਜਨੀਤੀ ਕਰ ਲਈਏ ਕਿ ਮੁੱਖ ਦੋਸ਼ੀ, ਮੁੱਖ ਦੋਸ਼ੀ, ਬਾਜਵਾ ਸਾਹਿਬ ਤੁਸੀਂ ਕਿਹਾ ਮੁੱਖ ਦੋਸ਼ੀ, ਤੁਹਾਡੇ ਸਰਕਾਰ ਵੇਲੇ ਇੱਕ ਸਿੱਟ ਦੇ ਚਾਰ ਚਲਾਨ ਪੇਸ਼ ਹੋਏ, ਇੱਕ ਦੇ ਵਿੱਚ ਵੀ ਇੱਕ ਦੇ ਵਿੱਚ ਵੀ ਬਾਦਲ ਦਾ ਕਿਤੇ ਨਾਮ ਵੀ ਨਹੀਂ ਸੀਗਾ। ਤੇ ਸਾਡੀ ਸਰਕਾਰ ਵੇਲੇ ਜਿਹੜਾ ਆ ਹੁਣ ਐਲ ਕੇ ਯਾਦਵ ਦੀ ਹੋਈ ਹੈ ਫੈਬਰੂਅਰੀ ਦੋ ਹਜ਼ਾਰ ਤੇਈ ਦੇ ਵਿੱਚ, ਉਹਦੇ ਵਿੱਚ ਮੁੱਖ ਦੋਸ਼ੀ ਹੀ ਬਾਦਲ ਨੂੰ ਬਣਾਇਆ ਗਿਆ, ਕਿਉਂਕਿ ਆਰਡਰਸ ਨੇ ਜਿਹੜੇ ਉਹ ਉਹਨਾਂ ਵੱਲੋਂ ਸੀਗੇ। ਹੁਣ ਹੁਣ ਆਜੋ ਆਜੋ ਦੋ ਚੀਜ਼ਾਂ ਨੇ ਜਿਹੜੀਆਂ ਉਹ ਸਤਿਕਾਰਯੋਗ ਬਾਜਵਾ ਸਾਹਿਬ ਨੇ ਉਸ ਦਿਨ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਹੀਆਂ ਤੇ ਅੱਜ ਵੀ ਕਹੀਆਂ, ਜਿਹੜੀਆਂ ਕਿ ਫੈਕਚੁਅਲੀ ਬਾਜਵਾ ਸਾਹਿਬ ਗਲਤ ਨੇ। ਉਹ ਕੀ ਨੇ? ਤੁਸੀਂ ਗੱਲ ਕਿਹਾ ਕਿ ਕਿ ਜੋ ਕੋਟਕਪੂਰੇ ਵਾਲਾ ਕੇਸ ਹੈ, ਉਹ ਸ਼ਿਫਟ ਕਰ ਦਿੱਤਾ ਗਿਆ ਚੰਡੀਗੜ੍ਹ। ਬਹਿਬਲ ਕਲਾਂ, ਬਹਿਬਲ ਕਲਾਂ, ਬਹਿਬਲ ਕਲਾਂ, ਸੁਣੋ ਜੀ, ਬਹਿਬਲ ਕਲਾਂ ਦੀ ਗੱਲ ਕਰ ਲਓ। ਨੋ ਡਾਊਟ ਜੀ, ਇਹ ਬਹਿਬਲ ਕਲਾਂ ਦਾ ਜਿਹੜਾ ਕੇਸ ਹੈ, ਇਹ ਸ਼ਿਫਟ ਜ਼ਰੂਰ ਹੋਇਆ ਸੀ। ਅਸੀਂ ਸੁਪਰੀਮ ਕੋਰਟ ਤੱਕ ਉਹਨੂੰ ਫਾਈਟ ਕੀਤਾ। ਮੇਰੇ ਕੋਲ ਆਰਡਰ ਹੈ ਜੀ, ਆਰਡਰ ਹੈਗਾ ਇਹ ਅੱਠ ਨੌ ਪੱਚੀ ਦਾ, ਤੇ ਇਹਦੇ ਵਿੱਚ ਇਹਦੇ ਸੌਰੀ ਸੌਰੀ ਨਹੀਂ, ਸੌਰੀ, ਇਹ ਹੈਗਾ ਨਹੀਂ, ਅੱਠ ਨੌ ਚਾਰ ਪੱਚੀ ਦਾ ਜੀ, ਸੌਰੀ। ਇਹਦੇ ਵਿੱਚ ਇਹਦੇ ਵਿੱਚ ਅਸੀਂ ਸੁਪਰੀਮ ਕੋਰਟ ਤੱਕ ਗਏ, ਪਰ ਸੁਪਰੀਮ ਕੋਰਟ ਨੇ ਸਾਡੀ ਗੱਲ ਮੰਨੀ ਨਹੀਂ ਹੈਗੀ ਔਰ ਇਹਨੂੰ ਸ਼ਿਫਟ ਕਰ ਦਿੱਤਾ ਗਿਆ ਸੀਗਾ। ਹੁਣ ਜਿਹੜੀ ਇੱਕ ਗੱਲ ਜਿਹੜੀ ਇੱਕ ਸੈਕਿੰਡ, ਇੱਕ ਮਿੰਟ ਜੀ, let me complete ਜੀ। ਓਕੇ ਓਕੇ ਓਕੇ, ਅੱਛਾ ਅੱਛਾ, ਇੱਕ second, let me complete, let me complete.
ਠੀਕ ਹੈ, ਬੈਠੋ।
ਜਿਹੜਾ ਬਾਜਵਾ ਸਾਹਿਬ ਪਲੀਜ਼, ਦੇਖੋ ਮੈਂ ਤੁਹਾਨੂੰ ਡਿਸਟਰਬ ਕੀਤਾ, ਪਲੀਜ਼ ਤੁਸੀਂ ਮੈਨੂੰ ਨਾ ਕਰੋ।
ਇਹਨਾਂ ਨੂੰ ਕਰ ਲੈਣ ਦਿਓ ਜੀ ਕੰਪਲੀਟ, ਤੁਸੀਂ ਕਰ ਲਓ।
ਜਿਹੜਾ ਕੋਟਕਪੂਰੇ ਵਾਲਾ ਕੇਸ ਹੈ, ਕਿਉਂਕਿ ਉਹ ਗੱਲ ਕੋਟਕਪੂਰਾ ਬਹਿਬਲ ਕਲਾਂ ਇਕੱਠੀ ਕਰਕੇ ਕਹੀ ਸੀ ਬਾਜਵਾ ਸਾਹਿਬ ਨੇ, ਮੈਨੂੰ ਨਹੀਂ ਪਤਾ ਕਿਸ ਰੈਫਰੈਂਸ ਦੇ ਵਿੱਚ ਕਹੀ ਸੀਗੀ, ਪਰ ਜਿਹੜਾ ਹੈਗਾ ਕੋਟਕਪੂਰੇ ਵਾਲਾ ਕੇਸ, ਉਹਦੇ ਵਿੱਚ ਵੀ ਚਰਨਜੀਤ ਸ਼ਰਮਾ ਨੇ ਕੋਰਟ ਦੇ ਵਿੱਚ ਕੇਸ ਪਾਇਆ ਸੀਗਾ ਕਿ ਸ਼ਿਫਟ ਹੋਵੇ। ਉਹ ਹਜੇ ਤੱਕ ਅਸੀਂ ਸ਼ਿਫਟ ਨਹੀਂ ਹੋਣ ਦਿੱਤਾ। ਤੇਈ ਤਾਰੀਖ ਨੂੰ ਹਾਈ ਕੋਰਟ ਦੇ ਵਿੱਚ ਉਹਦੀ ਪੇਸ਼ੀ ਲੱਗੀ ਹੈ ਇਸੇ ਤੇਈ ਨੂੰ, ਔਰ ਇਕੱਤੀ ਤਾਰੀਖ ਨੂੰ ਹਜੇ ਵੀ ਉਹ ਫਰੀਦਕੋਟ ਚੱਲ ਰਿਹਾ ਹੈ ਤੇ ਉਹਦੀ ਡੇਟ ਇਕੱਤੀ ਸੱਤ ਦੀ ਲੱਗੀ ਹੋਈ ਹੈ ਜੀ। Number ਇੱਕ, number ਇੱਕ, let me complete. ਦੂਸਰਾ ਜਿਹੜਾ ਤੁਸੀਂ ਕਿਹਾ ਕਿ ਮੁੱਖ ਦੋਸ਼ੀ ਬਾਦਲ ਨੂੰ ਸਾਡੀ ਸਰਕਾਰ ਨੇ, ਸਪੀਕਰ ਸਾਹਿਬ ਧਿਆਨ ਦਿਓ ਜੀ, ਸਪੀਕਰ ਸਾਹਿਬ, ਇਹ ਕਿਹਾ ਗਿਆ, ਤੁਹਾਨੂੰ ਵੀ ਕਿਹਾ ਕਿ ਸਾਡੀ ਸਰਕਾਰ ਵੇਲੇ ਮੁੱਖ ਦੇਸ਼ੀ ਦੋਸ਼ੀ ਜਿਹੜੇ ਬਾਦਲ ਸੀਗੇ, ਉਹਨਾਂ ਨੂੰ ਐਗਜ਼ੈਂਪਟ ਕਰ ਦਿੱਤਾ ਗਿਆ। ਸਰ, ਆਹ ਸਾਰੇ ਦੇ ਸਾਰੇ ਕੇਸਾਂ ਦੀਆਂ ਸਿੱਟ ਦੀਆਂ ਫਾਈਂਡਿੰਗਸ ਵੀ, ਚਲਾਨ ਵੀ ਕੱਲਾ ਕੱਲਾ ਮੇਰੇ ਕੋਲੇ ਹੈਗਾ। ਮੈਨੂੰ ਪਲੀਜ਼ ਇਹ ਸਾਬਤ ਕਰ ਦਿਓ ਕਿ ਜੀ ਪਿਛਲੀਆਂ ਸਰਕਾਰਾਂ ਦੇ ਸਮੇਂ ਉਹਨਾਂ ਨੂੰ ਦੋਸ਼ੀ ਨਾਮਜ਼ਦ ਕੀਤਾ ਗਿਆ ਸੀਗਾ, ਐਕਿਊਜ਼ ਨਾਮਜ਼ਦ ਕੀਤਾ ਗਿਆ ਸੀਗਾ, ਕੋ ਐਕਿਊਜ਼ ਨਾਮਜ਼ਦ ਕੀਤਾ ਗਿਆ ਸੀਗਾ, ਗਵਾਹ ਵਜੋਂ ਬੁਲਾਇਆ ਗਿਆ ਸੀਗਾ। ਕਿਤੇ ਉਹ ਬੁਲਾਇਆ ਹੋਵੇ ਤੇ ਸਾਡੀ ਸਰਕਾਰ ਨੇ ਕੱਢਿਆ ਹੋਵੇ।
ਤੇ ਫਿਰ ਤਾਂ ਗੱਲ ਬਣਦੀ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਜੀ, ਮੇਰੇ ਕਹਿਣ ਦਾ ਮਤਲਬ ਹੈ ਕਿ ਸਾਰਾ ਕੁਝ ਸਾਰਾ ਕੁਝ ਜੋ ਹੋਇਆ ਉਹ ਪਿਛਲੇ ਸਰਕਾਰਾਂ ਦੇ ਸਮੇਂ ਹੋਇਆ। ਅੱਜ ਸਿਰਫ ਔਰ ਸਿਰਫ ਸਿਰਫ ਔਰ ਸਿਰਫ ਸਾਨੂੰ ਉਹਦੇ ਵਾਸਤੇ ਅਕਿਊਜ਼ ਕੀਤਾ ਜਾਵੇ, ਮੈਂ ਸਮਝਦਾ ਕਿ ਗੱਲ ਵਾਜਬ ਨਹੀਂ ਹੈ। ਪਰ ਫਿਰ ਵੀ ਆਲ ਸੈਡ ਐਂਡ ਡਨ, ਮੈਂ ਬੇਨਤੀ ਇਹ ਕਰੂੰਗਾ ਕਿ ਹਾਂਜੀ, ਮੈਂ ਬੇਨਤੀ ਇਹ ਕਰੂੰਗਾ ਕਿ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਦੀ ਬੇਅਦਬੀ ਹੋਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੱਲੇ ਕਿਸੇ ਇੱਕ ਧਰਮ ਦੇ ਨਹੀਂ, ਇੱਕ ਮਜ਼ਹਬੇ ਦੇ ਨਹੀਂ, ਇੱਕ ਫਿਰਕੇ ਦੇ ਨਹੀਂ ਜੀ, ਉਹ ਪੂਰੀ ਕਾਇਨਾਤ ਦੇ ਨੇ।
Conclude ਕਰ ਲਓ ਜੀ।
ਮੈਂ ਵੀ ਓਨਾ ਹੀ ਮੰਨਦਾ ਜਿੰਨਾ ਮੇਰਾ ਕੋਈ ਗੁਰਸਿੱਖ ਭਰਾ ਹੈ ਜਿਹੜਾ ਉਹ ਮੰਨਦਾ ਹੈ। ਤੇ ਜੋ ਇਹ ਇਹ ਕਾਲਾ ਦੌਰ ਪਿਛਲੇ ਸਮਿਆਂ ਦੇ ਵਿੱਚ ਗੁਰੂਆਂ ਪੀਰਾਂ ਦੀ ਇਸ ਧਰਤੀ ਦੇ ਉੱਪਰ ਅਨਫੋਰਚੂਨੇਟਲੀ ਆਪਾਂ ਨੂੰ ਦੇਖਣ ਨੂੰ ਮਿਲਿਆ, ਜਿਨ੍ਹਾਂ ਦੇ ਸਮੇਂ ਹੋਇਆ, ਪੁਸ਼ਤ ਪਨਾਹੀ ਦੇ ਜ਼ਰੀਏ ਹੋਇਆ, ਉਹਨਾਂ ਦੀ ਨੱਕ ਹੇਠ ਹੋਇਆ, ਅੱਜ ਉਹਨਾਂ ਦਾ ਗੁਰੂ ਸਾਹਿਬ ਨੇ ਚਾਹੇ ਕੋਈ ਸਿੱਟ, ਚਾਹੇ ਕੋਈ ਕੋਰਟ, ਚਾਹੇ ਕੋਈ ਕਮਿਸ਼ਨ ਇਨਸਾਫ ਦੇ ਸਕੇ ਨਾ ਦੇ ਸਕੇ, ਪਰ ਗੁਰੂ ਦੀ ਕਚਹਿਰੀ ਦੇ ਵਿੱਚ ਉਹਨਾਂ ਦਾ ਹਾਲ ਕੀ ਹੋ ਚੁੱਕਿਆ, ਇਹ ਆਪਾਂ ਸਾਰੇ ਦੇਖਦੇ ਹਾਂ, ਸਾਰੇ ਜਾਣਦੇ। ਸੋ ਮੇਰੀ ਕਹਿਣ ਦੀ ਬੇ- ਮੇਰੀ ਬੇਨਤੀ ਇਹ ਹੈ ਕਿ ਜਿਹੜਾ ਬਿੱਲ ਅਸੀਂ ਲੈ ਕੇ ਆਏ ਹਾਂ ਜੀ, ਇਹ ਪੂਰੀ ਇਮਾਨਦਾਰੀ ਦੇ ਨਾਲ, ਇਹਨੂੰ ਪੂਰੀ ਸਾਫ਼ ਨੀਅਤ ਦੇ ਨਾਲ ਲੈ ਕੇ ਆਇਆ।
ਠੀਕ
ਔਰ ਮੈਂ ਇਹ ਚਾਹੂੰਗਾ, ਬਲਕਿ ਬੀਜੇਪੀ ਦੇ ਸਾਥੀ ਵੀ ਬੈਠੇ ਨੇ, ਕਿ ਇੱਥੋਂ ਜਦੋਂ ਪਾਸ ਹੋ ਜਾਂਦਾ, ਮੈਨੂੰ ਲੱਗਦਾ ਸਾਰਿਆਂ ਸਰਬਸੰਮਤੀ ਨਾਲ ਹੋ ਜਾਊਗਾ, ਜਿਹੜੇ ਹੋਰ ਸੁਜੈਸ਼ਨਸ ਹੋਣਗੀਆਂ ਉਹ ਵੀ ਇਨਕਲੂਡ ਹੋ ਜਾਣਗੀਆਂ, ਤੇ ਇਹ ਤੋਂ ਮਗਰੋਂ ਆਪਾਂ ਸਾਰੇ ਕੇਂਦਰ ਸਰਕਾਰ ਕੋਲ ਚੱਲ ਕੇ ਇਹਨੂੰ ਪਾਸ ਕਰਾਈਏ ਤਾਂ ਕਿ ਮੁੜ ਕੇ ਦੁਬਾਰਾ ਕੋਈ ਹਿਮਾਕਤ ਨਾ ਕਰ ਸਕੇ।
ਠੀਕ ਹਾਂ,
ਔਰ ਇੱਕ ਚੀਜ਼ ਮੈਂ ਮੈਂ ਅ, ਛੋਟੀ ਜੀ ਹੋਰ ਹੋਰ ਕਹੂੰਗਾ, ਮੈਂ ਮੈਂ ਇੱਕ ਚੀਜ਼ ਬੇਨਤੀ ਇੰਨੀ ਹੋਰ ਕਹੂੰਗਾ ਕਿ ਬਾਜਵਾ ਸਾਹਿਬ ਮੇਰੇ ਵੱਡੇ ਭਰਾ ਨੇ, ਸਤਿਕਾਰਯੋਗ ਨੇ।
ਠੀਕ ਹੈ ਅਮਨ ਜੀ, ਹੋ ਗਈ ਗੱਲ, ਹੋ ਗਈ।
ਇਹਨਾਂ ਨੇ ਉਸ ਦਿਨ ਮੈਂ ਜਦੋਂ ਗੱਲ ਕੀਤੀ ਸੀਗੀ ਵੀ ਕਾਂਗਰਸ ਨੇ ਸੀਆਈਐਸਐਫ ਤੇ ਗੱਲ ਕਰ ਰਿਹਾ ਸੀਗਾ ਕਿ ਅਹ, ਗੱਲ ਕਰਦੇ ਹੋਏ ਮੈਂ ਕਿਹਾ ਕਿ ਕਾਂਗਰਸ ਨੇ ਤਿੰਨ ਸਟੇਟਾਂ ਦੇ, ਜਸਟ ਵਨ ਸੈਕਿੰਡ ਜੀ, ਇੱਕ ਮੈਂ ਬਿੱਲ ਤੇ ਹੀ ਬਿੱਲ ਤੇ ਹੀ ਬੋਲ ਰਿਹਾ ਜੀ, ਬਿੱਲ ਤੇ ਹੀ ਬੋਲ ਰਿਹਾ, ਬਿੱਲ ਤੇ ਬਿੱਲ ਤੇ ਹੀ ਬੋਲ ਰਿਹਾ, ਬਿੱਲ ਤੇ ਹੀ ਬੋਲ ਰਿਹਾ ਜੀ।
ਆਪ ਆਪਾਂ ਬਿੱਲ ਤੇ ਰੱਖੀਏ ਜੀ, ਬਸ ਛੱਡੋ ਜੀ ਤੁਸੀਂ, ਆਪਾਂ ਛੱਡੋ ਜੀ, ਛੱਡੋ, ਰਹਿਣ
ਮੈਂ ਸਿਰਫ ਜਸਟ ਵਨ ਮਿੰਟ ਜੀ, ਮੈਂ ਮੈਂ ਇੰਨਾ ਕਹੂੰਗਾ ਕਿ ਸੀਆਈਐਸਐਫ ਤੇ ਕਰਦੇ ਹੋਏ ਕਿਹਾ ਸੀਗਾ ਮੈਂ ਵੀ ਆ, ਕਾਂਗਰਸ ਪਾਰਟੀ ਨੇ ਤਿੰਨ ਸਟੇਟਾਂ ਦੇ ਵਿੱਚ ਕਈ ਵਾਰੀ ਆਪਣੀ ਦਾੜੀ ਜਿਹੜੀ ਸੀਐਸਐਫ ਵਾਲੀ, ਸੀਐਸ ਦੇ ਮਸਲੇ ਤੇ ਉਹ ਕੇਂਦਰ ਸਰਕਾਰ ਨੂੰ ਫੜਾ ਫੜਾਤੀ ਆਪਾਂ।
ਬਹੁਤ ਹੋ ਗਿਆ ਅਮਨ ਜੀ।
ਮੈਂ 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 ਇਹ ਕਹੂੰਗਾ ਵੀ ਚਾਹੇ ਇਹਨਾਂ ਨੇ, ਬਾਜਵਾ ਸਾਹਿਬ ਨੇ ਸਪੀਕਰ ਬਾਂਸੀ ਕਿਹਾ ਸੀਗਾ ਕਿ ਇਹਦੇ ਮੂੰਹ ਤੇ ਤਾਂ ਇੱਕ ਬਾਲ ਨਹੀਂ ਹੈਗਾ। ਮੈਂ ਇੰਨਾ ਜਾਣਦਾ ਜੀ ਕਿ ਚਾਹੇ ਮੇਰੇ ਮੂੰਹ ਤੇ ਬਾਲ ਹੈ ਜਾਂ ਨਹੀਂ ਹੈ, ਦਸਤਾਰ ਹੈ ਜਾਂ ਨਹੀਂ ਹੈ, ਪਰ ਜਦੋਂ ਬਾਹਰ ਜਾਂਦੇ ਆ ਨਾ ਸਪੀਕਰ ਸਾਹਿਬ, ਲੱਖ ਬੰਦਾ ਖੜਾ ਹੋਵੇ ਨਾ ਜੀ, ਪੰਜਾਬੀ ਦੀ ਪਛਾਣ ਦਸਤਾਰ ਨਾਲ ਤੇ ਦਾੜ੍ਹੀ ਨਾਲ ਹੀ ਹੁੰਦੀ ਹੈ। ਸੋ ਉਸ ਗੱਲ ਕਰਕੇ ਉਹਦਾ ਗਿਆਨ ਵੀ ਹੈ ਤੇ ਮਾਣ ਵੀ ਹੈ ਜੀ।
ਠੀਕ, thank
ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਬਹੁਤ ਵਧੀਆ ਬਿੱਲ ਹੈ ਜਿਹੜਾ ਉਹ ਸਰਕਾਰ ਲੈ ਕੇ, ਨਹੀਂ ਬਿਲਕੁਲ ਪਰਸਨਲ, ਬਿਲਕੁਲ ਪਰਸਨਲ।
thank you, thank you, thank you. Personal ਨਾ ਹੋ ਜੀ, ਪਰਸਨਲ ਨਾ ਹੋ ਜੀ।
Thank you.
ਜੀ।